ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਾਉਣ ਦੇ ਮਹੀਨੇ ਦੀਆਂ ਬਹੁਤ ਬਹੁਤ ਵਧਾਈਆਂ। ਦੇਖੋ, ਪਰਮਾਤਮਾ ਨੇ ਬਹੁਤ ਜ਼ਿਆਦਾ ਠੰਡਕ ਬਖਸ਼ੀ ਹੈ, ਸੱਚੇ ਪਾਤਸ਼ਾਹ ਨੇ ਅੱਜ ਮੀਂਹ ਪਾਤਾ, ਸਾਉਣ ਦਾ ਪਹਿਲਾ ਮੀਂਹ ਹੈ। ਤੇ ਅੱਜ ਆਪਾਂ ਮੀਂਹ ਦੇ ਵਿੱਚ ਬਣਾਵਾਂਗੇ ਅਲੱਗ ਤਰ੍ਹਾਂ ਦੇ ਸਨੈਕਸ। ਆਪਾਂ ਸਨੈਕਸ ਵਾਸਤੇ ਆਪਾਂ ਹਾਂ ਮੈਦਾ ਲੈ ਲਿਆ, ਠੀਕ ਹੈ, ਤੇ ਇੱਧਰ ਆਪਾਂ ਉਬਾਲਿਆ ਉਹਦੇ ਵਾਸਤੇ ਆਲੂ। ਦੇਖ ਲਓ, ਆਲੂ ਆਪਾਂ ਛਿੱਲ ਕੇ ਇਹਨਾਂ ਦੇ ਵਿੱਚ ਨੂਣ ਮਿਰਚ ਸਾਰਾ ਕੁਝ ਮਿਕਸ ਕਰਦੇ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਸਭ ਤੋਂ ਪਹਿਲਾਂ ਆਪਾਂ ਗੁੰਨਦੇ ਹਾਂ ਜਾਨੂੰ ਆਟਾ। ਮੈਦਾ ਲੈ ਲਿਆ, ਮੈਦੇ ਦੇ ਵਿੱਚ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਅਜਵਾਇਣ। ਅਜਵਾਇਣ ਨੂੰ ਨਾ ਐਵੇਂ ਹੱਥ ਨਾਲ ਕਰਸ਼ ਕਰਕੇ ਫਿਰ ਪਾਵਾਂਗੇ ਤਾਂ ਕਿ ਜਿਹੜੀ ਇਹਦੀ ਖੁਸ਼ਬੂ ਆ ਉਹ ਹੋਰ ਵੀ ਜ਼ਿਆਦਾ ਵਧੀਆ ਆਉਣ ਲੱਗ ਜਾਵੇ। ਆਪਾਂ ਇਹਦੇ ਵਿੱਚ ਹਲਕਾ ਜਿਹਾ ਪਾਵਾਂਗੇ ਨਮਕ, ਜ਼ਿਆਦਾ ਨਹੀਂ ਪਾਉਣਾ, ਸਿਰਫ ਟੇਸਟ ਦੇ ਆਵੇ ਥੋੜ੍ਹਾ ਜਿਹਾ ਆਟੇ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਮੋਣ ਕਰਨ ਨੂੰ ਪਾਵਾਂਗੇ ਇੱਕ ਛੋਟੀ ਕੜਛੀ ਦੇਸੀ ਘਿਓ ਦੀ। ਉਹ ਤੁਹਾਡੀ ਆਪਣੀ ਵਿਸ਼ ਹੈ, ਤੁਸੀਂ ਜਿਹੜਾ ਮਰਜ਼ੀ ਘਿਓ ਜਾਂ ਤੇਲ ਵਰਤ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਸਲ ਮਸਲ ਕੇ ਸਾਰਾ ਘਿਓ ਇਹਦੇ ਵਿੱਚ ਮਿਕਸ ਕਰ ਲੈਣਾ ਤਾਂ ਕਿ ਜਿਹੜਾ ਆਪਣਾ ਆਟਾ ਹੈ ਉਹ ਚੰਗੀ ਤਰ੍ਹਾਂ ਮੌਣ ਹੋ ਜਾਵੇ। ਦੇਖੋ, ਐਵੇਂ ਮਿਕਸ ਕਰਨਾ ਹੈ ਚੰਗੀ ਤਰ੍ਹਾਂ ਮਸਲ ਮਸਲ ਕੇ। ਮਿਕਸ ਕਰਕੇ ਉਸ ਤੋਂ ਬਾਅਦ ਵਿੱਚ ਪਹਿਲਾਂ ਤੁਸੀਂ ਐਵੇਂ ਕਰਕੇ ਦੇਖਣਾ। ਦੇਖੋ, ਹਲੇ ਆਪਣੀਆਂ ਮੁੱਠੀ ਦੇ ਵਿੱਚ ਆਇਆ ਨਹੀਂ ਨਾ ਆਟਾ, ਤਾਂ ਸਮਝ ਲਓ ਹਲੇ ਆਪਣਾ ਮੌਣ ਚੰਗੀ ਤਰ੍ਹਾਂ ਹੋਇਆ ਨਹੀਂ। ਆਪਾਂ ਇਹ 'ਚ ਘਿਓ ਹੋਰ ਆਪਾਂ ਇੱਕ ਕੜਛੀ ਜਿਹੜੀ ਘਿਓ ਦੀ ਉਹ ਹੋਰ ਪਾ ਲਈ। ਦੇਖੋ, ਐਵੇਂ ਮਸਲ ਮਸਲ ਕੇ ਇਹਨੂੰ, ਜਿੰਨਾ ਇਹਦੇ ਵਿੱਚ ਮੌਣ ਹੋਊਗਾ ਉਨਾ ਜ਼ਿਆਦਾ ਤੁਹਾਡਾ ਸਨੈਕਸ ਹੈ ਉਹ ਕਰੰਚੀ ਬਣੂਗਾ। ਹੁਣ ਦੇਖਿਓ, ਹੁਣ ਆਪਾਂ ਦੇਖਦੇ ਹਾਂ। ਦੇਖੋ, ਐਵੇਂ ਤੁਹਾਡੀ ਇਹ ਮੁੱਠੀ ਦੇ ਵਿੱਚ ਆਟਾ ਐਵੇਂ ਬੰਦ ਹੋਣਾ ਚਾਹੀਦਾ। ਜੇ ਇਹ ਮੁੱਠੀ ਬਣ ਗਈ ਤਾਂ ਸਮਝ ਲਓ ਤੁਹਾਡਾ ਜਿਹੜਾ ਸਨੈਕਸ ਵਾਸਤੇ ਆਟਾ ਏ ਉਹ ਤਿਆਰ ਆ। ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਾਂਗੇ। ਇਹਨੂੰ ਨਾ ਤਾਂ ਜ਼ਿਆਦਾ ਪਤਲਾ ਗੁੰਨਣਾ ਔਰ ਨਾ ਹੀ ਜ਼ਿਆਦਾ ਹਾਰਡ ਗੁੰਨਣਾ। ਆਪਾਂ ਆਲੂ ਮੈਸ਼ ਕਰ ਲਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਏ। ਬਾਕੀ ਇਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਹਿੰਗ। ਹਿੰਗ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਔਰਗੈਨੋ। ਔਰਗੈਨੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਿੱਲੀ ਫਲੇਕਸ। ਤੇ ਇੱਕ ਆਪਾਂ ਇਹ ਗਰਮ ਮਸਾਲਾ ਘਰ ਦਾ ਤਿਆਰ ਕੀਤਾ ਹੋਇਆ, ਜਿਹਦੇ ਵਿੱਚ ਸਾਰਾ ਕੁਛ ਹੈ, ਲੌਂਗ, ਇਲਾਇਚੀ, ਕਾਲੀ ਮਿਰਚ, ਸਾਰਾ ਤੇਜ਼ ਪੱਤਾ ਵਗੈਰਾ ਸਾਰਾ ਕੁਛ ਹੈ। ਇਹ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅਦਰਕ ਤੇ ਮਿਰਚਾਂ ਦਾ ਕੁੱਟਿਆ ਵਾ ਪੇਸਟ। ਇਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ, ਜਿੰਨੀ ਤੁਸੀਂ ਤੇਜ਼ ਮਿਰਚ ਖਾਂਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕਰ ਲਾਂਗੇ।
ਕੜਾਹੀ ਦੇ ਵਿੱਚ ਤੇਲ ਗਰਮ ਹੋਣਾ ਰੱਖ ਲਿਆ। ਇਹ ਆਪਾਂ ਨੂੰ ਚੰਗੀ ਤਰ੍ਹਾਂ ਗਰਮ ਚਾਹੀਦਾ, ਠੰਡਾ ਜਿਹਾ ਨਹੀਂ ਚਾਹੀਦਾ ਹੈਗਾ। ਤੇ ਇੱਧਰ ਆਪਣਾ ਆਟਾ ਵੀ ਬਣ ਕੇ ਤਿਆਰ ਹੈ, ਜਿਵੇਂ ਦਾ ਆਪਾਂ ਨੂੰ ਚਾਹੀਦਾ ਸਮੂਥ ਆਟਾ, ਤੇ ਇੱਧਰ ਆਪਣੇ ਆਲੂ ਵੀ ਤਿਆਰ ਨੇ। ਹੁਣ ਆਪਾਂ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਪੇੜਾ ਲਵਾਂਗੇ ਇਹਦਾ ਆਟੇ ਦਾ। ਇਹਨੂੰ ਨਾ ਆਪਾਂ, ਮੈਂ ਸੈਲਫ ਨੂੰ ਸੈਲਫ ਦੇ ਉੱਤੇ ਹੀ ਉਹ ਕਰੂੰਗੀ ਚੰਗੀ ਤਰ੍ਹਾਂ ਇਹਦਾ, ਕਿਉਂਕਿ ਇਹਦੀ ਆਪਾਂ ਵੱਡੀ ਰੋਟੀ ਬਣਾਉਣੀ ਹੈ ਚੱਕਲੇ ਦੇ ਉੱਤੇ, ਉਸ ਹਿਸਾਬ ਨਾਲ ਬਣਨੀ ਨਹੀਂ ਸੀਗੀ। ਜਿੰਨੀ ਪਤਲੀ ਤੇ ਵੱਡੀ ਰੋਟੀ ਬਣੂਗੀ, ਉਨਾ ਜ਼ਿਆਦਾ ਇਹ ਸਨੈਕ ਵਧੀਆ ਆਊਗਾ। ਆਪਾਂ ਆਹ ਰੋਟੀ ਵੇਲ ਲਈ। ਹੁਣ ਆਪਾਂ ਇਹਦੇ ਤੇ ਰੱਖਾਂਗੇ ਆਹ ਛੋਟਾ ਇੱਕ ਗਲਾਸ, ਸੈਂਟਰ ਦੇ ਵਿੱਚ ਰੱਖ ਦੇਣਾ ਹੈ ਆਪਾਂ ਨੇ ਇਹਨੂੰ। ਸੈਂਟਰ ਦੇ ਵਿੱਚ ਆ ਗਿਆ। ਹੁਣ ਆਪਾਂ ਇਹਦੇ ਆਲੇ ਦੁਆਲੇ ਆਲੂਆਂ ਦੀ, ਹੁਣ ਆਪਾਂ ਐਵੇਂ ਸਾਰੇ ਇਹਦੇ ਸਾਈਡਾਂ ਤੇ ਗਲਾਸ ਦੇ ਆਪਾਂ ਆਲੂ ਲਗਾ ਦੇਣੇ ਨੇ। ਇੱਕ ਰਾਊਂਡ ਬਣਾ ਲੈਣਾ ਆਲੂਆਂ ਦਾ ਪੂਰਾ, ਐਨ ਭਰ ਭਰ ਕੇ ਲਗਾਵਾਂਗੇ ਤਾਂ ਟੇਸਟ ਜ਼ਿਆਦਾ ਵਧੀਆ ਆਉਂਦਾ। ਦੇਖੋ, ਆਪਾਂ ਇਹ ਆਲੂਆਂ ਦੀ ਫਿਲਿੰਗ ਕਰ ਲਈ। ਹੁਣ ਆਪਾਂ ਇਹ ਲੈ ਲੈਣਾ ਪੀਜ਼ਾ ਕਟਰ, ਇਹਦੀ ਮਦਦ ਦੇ ਨਾਲ ਆਪਾਂ ਐਵੇਂ ਇਹਨੂੰ ਕਟਿੰਗ ਕਰ ਦੇਣਾ। ਪਹਿਲਾਂ ਸੈਂਟਰਾਂ ਦੇ ਵਿੱਚੋਂ ਕਟਿੰਗ ਕਰੋ, ਸੈਂਟਰ ਬਣਾ ਲਓ। ਫਿਰ ਉਸ ਤੋਂ ਬਾਅਦ ਜਿੰਨੇ ਤੁਸੀਂ ਇਹਦੇ ਪੋਰਸ਼ਨ ਕਟਿੰਗ ਕਰਨੇ ਨੇ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਦੇਖੋ, ਐਵੇਂ ਇਹਨੂੰ ਕਟਿੰਗ ਕਰ ਲੈਣਾ। ਆਪਾਂ ਇਹਦੀ ਕਟਿੰਗ ਕਰ ਲਈ। ਹੁਣ ਆਪਾਂ ਇਹਨੂੰ ਐਵੇਂ ਇੱਥੇ ਚੱਕਲੇ ਦੇ ਉੱਤੇ ਰੱਖਾਂਗੇ। ਪਹਿਲਾਂ ਆਪਾਂ ਇਹਦੇ ਜਿਹੜੇ ਆਹ ਵਾਲੇ ਕਾਰਨਰਸ ਆਪਾਂ ਛੱਡੇ ਆ ਨਾ, ਜਿਹਦੇ ਵਿੱਚ ਮੈਦਾ ਦਿਖ ਰਿਹਾ, ਆਪਾਂ ਉਹਦੇ ਤੇ ਪਾਣੀ ਲਗਾ ਲਿਆ। ਉਸ ਤੋਂ ਬਾਅਦ ਆਪਾਂ ਹੱਥਾਂ ਨਾਲ, ਹੱਥਾਂ ਦੀ ਮਦਦ ਦੇ ਨਾਲ ਨਾ ਇਹਨੂੰ ਗੋਲ ਕਰਦੇ ਜਾਣਾ। ਦੇਖੋ ਦੇਖੋ, ਐਵੇਂ ਕਰਕੇ ਆਪਾਂ ਇਹ ਸਾਰੇ ਆਪਣੇ ਸਨੈਕਸ ਤਿਆਰ ਕਰ ਲੈਣੇ ਨੇ ਪਹਿਲਾਂ, ਫਿਰ ਤੁਹਾਨੂੰ ਫਰਾਈ ਕਰਦੇ ਦਿਖਾਉਂਦੇ ਆ। ਸਾਰੇ ਆਪਾਂ ਆਹ ਤਿਆਰ ਕਰ ਲਏ ਰੋਲ ਬਣਾ ਕੇ। ਹੁਣ ਆਪਾਂ ਇਹਨੂੰ ਪਾਵਾਂਗੇ ਤੇਲ ਦੇ ਵਿੱਚ। ਇੱਕ ਇੱਕ ਕਰਕੇ ਤੁਸੀਂ ਇਹਨੂੰ ਤੇਲ ਦੇ ਵਿੱਚ ਪਾਉਂਦੇ ਜਾਣਾ। ਇਹ ਆਪਾਂ ਗੋਲਡਨ ਬਰਾਊਨ ਹੋਣ ਤੱਕ ਇਹਨਾਂ ਨੂੰ ਫਰਾਈ ਕਰਨਾ। ਸਨੈਕਸ ਜਿਵੇਂ ਦੇ ਆਪਾਂ ਨੂੰ ਚਾਹੀਦੇ ਸੀਗੇ, ਗੋਲਡਨ ਬਰਾਊਨ ਪੂਰੇ ਕ੍ਰਿਸਪੀ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਕੱਢਾਂਗੇ ਆਪਣੀ ਪਲੇਟ ਦੇ ਵਿੱਚ। ਦੇਖੋ ਕਿੰਨੇ ਵਧੀਆ ਆਏ ਨੇ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਇਹ। ਇਹ ਜੇ ਹੁਣ ਆਪਾਂ ਇਹ ਕਰ ਰਹੇ ਹਾਂ ਸਰਵ। ਪੂਰੇ ਕਰੰਚੀ ਬਣਦੇ ਨੇ ਇਹ। ਦੇਖੋ, ਇਹਨੂੰ ਤੁਸੀਂ ਸਮੋਸੇ ਵੀ ਕਹਿ ਸਕਦੇ ਹੋ, ਮਿੰਨੀ ਸਮੋਸਾ ਵੀ ਕਹਿ ਸਕਦੇ ਹੋ, ਸਪਰਿੰਗ ਰੋਲ ਵਰਗੇ ਵੀ ਲੱਗਦੇ ਨੇ ਇਹ। ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਦੇਖੋ ਜੀ, ਦੇਖੋ, ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਇਆ ਤਾਂ ਸਾਡੇ ਚੈਨਲ ਆਪਣੀ ਰਸੋਈ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।